ਡੇਰਾ ਬਾਬਾ ਨਾਨਕ ਵਿਖੇ ਵਪਾਰ ਮੰਡਲ ਦੇ ਪ੍ਰਧਾਨ ਵਿਪਨ ਸੋਨੀ ਦੀ ਅਗਵਾਈ ਵਿੱਚ ਦੁਕਾਨਦਾਰਾਂ ਦਾ ਵਫਦ ਈਓ ਡੇਰਾ ਬਾਬਾ ਨਾਨਕ ਨੂੰ ਮਿਲਿਆ। ਇਸ ਮੌਕੇ ਤੇ ਵਿਪਨ ਸੋਨੀ ਨੇ ਨਗਰ ਪਾਲਿਕਾ ਸਬੰਧੀ ਦੁਕਾਨਦਾਰਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਬਾਰੇ ਈਓ ਡੇਰਾ ਬਾਬਾ ਨਾਨਕ ਨੂੰ ਜਾਣੂ ਕਰਵਾਇਆ ਤੇ ਉਹਨਾਂ ਨੇ ਸਾਰੀਆਂ ਮੰਗਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਨ ਦਾ ਭਰੋਸਾ ਦਿੱਤਾ।
ਹਾਂਜੀ ਪ੍ਰਧਾਨ ਜੀ, ਤੁਸੀਂ ਅੱਜ ਨਗਰ ਕੌਂਸਲ ਤੇ ਇੱਥੇ ਸਾਨੂੰ ਮਿਲੇ ਹੋ, ਕੀ ਮੁਸ਼ਕਲਾਂ ਜਿਹੜੀਆਂ ਸੀ ਅੱਜ ਤੁਸੀਂ ਇੱਥੇ ਫੇਰ ਆਏ ਦੁਬਾਰਾ?
ਮੁਸ਼ਕਲਾਂ ਤੇ ਬੜੀਆਂ ਵਾ ਦੁਕਾਨਦਾਰਾਂ ਦੀਆਂ, ਬੜੇ ਦਿਨਾਂ ਤੋਂ ਇਹ ਚੱਲ ਰਹੀਆਂ ਸੀ ਤੇ ਅੱਜ ਅਸੀਂ ਸਾਡੇ ਈਓ ਸਾਹਿਬ ਨੇ ਮਿਊਨਿਸਪਲ ਕਮੇਟੀ ਡੇਰਾ ਬਾਬਾ ਨਾਨਕ ਦੇ ਤੇ ਜਈ ਸਾਹਿਬ ਨੇ ਮਨਪ੍ਰੀਤ ਸਿੰਘ ਜੀ, ਅਸੀਂ ਬਾਕੀ ਮਿਊਨਿਸਪਲ ਕਮੇਟੀ ਦੇ ਕਰਮ ਕਰ ਕਰਮਚਾਰੀ ਵੀ ਨਾਲ ਸੀ। ਅਸੀਂ ਬੈਠ ਕੇ ਇੱਥੇ ਇਹਨਾਂ ਨਾਲ ਇਹ ਸਲਾਹ ਮਸ਼ਵਰਾ ਕੀਤਾ ਕਿ ਇਹ ਜਿੰਨੀਆਂ ਵੀ ਮੁਸ਼ਕਲਾਂ ਵਾ ਦੁਕਾਨਦਾਰਾਂ ਦੀਆਂ, ਇਹਦੇ ਵਿੱਚ ਤਹਿ ਤਹਿ ਬਜ਼ਾਰੀ ਦਾ ਵਾ, ਕੁਛ ਇਹਨਾਂ ਦੇ ਮਸ ਮਸਲੇ ਵਾਟਰ ਸਪਲਾਈ ਦੇ ਨੇ, ਕੁਛ ਪਾਣੀ ਦੀ ਸਮੱਸਿਆ ਸੀ, ਕੁਛ ਸੀਵਰੇਜ ਦੀ ਸਮੱਸਿਆ ਸੀ। ਉਹ ਬਹੁਤ ਜ਼ਿਆਦੀਆਂ ਸਮੱਸਿਆ ਸੀ ਜਿਹੜੀ ਅੱਜ ਅਸੀਂ ਈਓ ਸਾਹਿਬ ਨਾਲ ਬੈਠ ਕੇ ਉਹਨਾਂ ਦਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਈਓ ਸਾਹਿਬ ਨੇ ਸਾਨੂੰ ਵਪਾਰ ਮੰਡਲ ਨੂੰ ਪੂਰਾ ਭਰੋਸਾ ਦਿੱਤਾ ਕਿ ਇਹ ਜਿੰਨੀਆਂ ਵੀ ਤੁਸੀਂ ਅੱਜ ਸਾਡੇ ਸਾਹਮਣੇ ਆਪਣੀਆਂ ਡੇਰਾ ਬਾਬਾ ਨਾਨਕ ਦੀਆਂ ਸਮੱਸਿਆਵਾਂ ਰੱਖੀਆਂ ਵਾ, ਇਹਨਾਂ ਦਾ ਆਪਾਂ ਜਲਦੀ ਤੋਂ ਜਲਦੀ ਹੱਲ ਕਰਾਂਗੇ।
ਹਾਂਜੀ।
ਇੱਕ ਸਾਡਾ ਸ਼ਹਿਰ ਜਿਹੜਾ ਵਾ ਇਹ ਪਵਿੱਤਰ ਸ਼ਹਿਰ ਆ ਤੇ ਇੱਕ ਮੈਂ ਕੁਛ ਦੁਕਾਨਦਾਰਾਂ ਨੂੰ ਨੀਂਦ ਤੋਂ ਜਗਾਉਣਾ ਵੀ ਚਾਹਾਂਗਾ ਕਿ ਜਦੋਂ ਵੀ ਕੋਈ ਸਮੱਸਿਆ ਹੁੰਦੀ ਆ ਸ਼ਹਿਰ ਦੀ, ਤੇ ਜੇ ਆਪਾਂ ਸਾਰੇ ਸ਼ਹਿਰ ਦੀ ਤਰੱਕੀ ਚਾਹੁੰਦੇ ਹਾਂ ਕਿ ਜਿੱਦਾਂ ਸਾਡੇ ਵਿੱਚ ਇੱਕ ਬੜੀ ਵੱਡੀ ਨੀਂਦ 'ਚ ਅਸੀਂ ਸੁੱਤੇ ਪਏ ਹਾਂ ਕੁਛ ਦੁਕਾਨਦਾਰ ਵੀ ਛੱਡ ਯਾਰ ਮੈਂ ਕੀ ਲੈਣਾ, ਮੈਂ ਕੀ ਲੈਣਾ ਇਸ ਕੰਮ ਤੋਂ, ਆਪਣਾ ਕੰਮ ਕਰੋ। ਨਹੀਂ, ਥੋੜ੍ਹਾ ਜਿਹਾ ਸਾਨੂੰ ਆਪਣੀ ਇਹ ਨੀਂਦ ਤੋਂ ਜਾਗਣਾ ਪੈਣਾ ਵਾ। ਸ਼ਹਿਰ ਦੀ ਤਰੱਕੀ ਜੇ ਕਰਨੀ ਆ ਤੇ ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਆਪਣੀਆਂ ਜਿੰਨੀਆਂ ਵੀ ਮੁਸ਼ਕਲਾਂ ਵਾ ਉਹਨਾਂ ਦਾ ਹੱਲ ਅਸੀਂ ਤੁਰਦੇ ਹਾਂ ਨਾਲ ਕਰਾਉਂਦੇ ਹਾਂ। ਤੇ ਜੇ ਸ਼ਹਿਰ ਦੀ ਤਰੱਕੀ ਕਰਾਉਣੀ ਆ, ਆਪਣਾ ਭਵਿੱਖ ਅੱਗੋਂ ਇਹਦੇ ਨਾਲ ਸੁਧਰੇਗਾ। ਜੇ ਸਾਡਾ ਡੇਰਾ ਬਾਬਾ ਨਾਨਕ ਤਰੱਕੀ ਕਰੇਗਾ, ਇਹ ਤਾਂ ਹੀ ਕਰੇਗਾ ਜੇ ਤੁਸੀਂ ਸਾਰੇ ਇਕਮੁੱਠ ਹੋ ਕੇ ਸ਼ਹਿਰ ਦੀ ਤਰੱਕੀ ਲਈ ਆਪਣਾ ਯੋਗਦਾਨ ਪਾਓਗੇ। ਧੰਨਵਾਦ।
ਇਹਨਾਂ ਨੇ ਮੈਨੂੰ ਆਪਣਾ ਸੁਝਾਅ ਦਿੱਤਾ ਕਿ ਸ਼ਹਿਰ ਦੇ ਵਿੱਚ ਜਿਹੜੀ ਹੈਗੀ ਆ ਤਿੰਨ ਫੁੱਟ ਜਾਂ ਦੋ ਫੁੱਟ ਜੋ ਵੀ ਗੌਰਮੈਂਟ ਇੰਸਟਰਕਸ਼ਨ ਆ ਉਹਦੇ ਮੁਤਾਬਕ ਜਿਹੜੀ ਯੈਲੋ ਲਾਈਟ ਜਿਹੜੀ ਆ ਲਾਈਨ ਲਗਾਤੀ ਹੈਗੀ ਪੇਂਟ ਨਾਲ। ਉਸ ਤੋਂ ਬਾਅਦ ਉਹਨਾਂ ਨੇ ਪਾਣੀ ਦਾ ਮਸਲਾ ਦੱਸਿਆ, ਉਹ ਆਪਾਂ ਦੱਸਤਾ ਜੀ ਸਵੇਰੇ ਸਾਢੇ ਛੇ ਤੋਂ ਲੈ ਕੇ ਸਵੇਰੇ ਨੌ ਵਜੇ ਤੱਕ, ਦੁਪਹਿਰ ਨੂੰ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ, ਤੇ ਸ਼ਾਮ ਸਾਢੇ ਨੌ, ਛੇ ਤੋਂ ਸਾਢੇ ਨੌ, ਬਾਰਾਂ ਤੋਂ ਇੱਕ ਪੀ ਐਮ ਅਤੇ ਸ਼ਾਮ ਦਾ ਜੋ ਵੀ ਪਹਿਲੇ ਟਾਈਮਿੰਗ ਉਹੀ ਰਹੇਗਾ ਜੀ।
ਸਾਢੇ ਨੌ
ਕੁਝ ਦੁਕਾਨਦਾਰੀਆਂ ਦੀ ਮੁਸ਼ਕਲਾਂ ਜਿਹੜੀਆਂ ਦੁਕਾਨਾਂ ਗਾਂਹ ਵਧੀਆਂ ਨੇ ਉਸ ਬਾਰੇ ਵਿੱਚ ਜੀ।
ਹਾਂ, ਉਸ ਬਾਰੇ ਵੀ ਅਸੀਂ ਦੱਸਤਾ ਕਿ ਸਾਡਾ ਹੁਣ ਬਾਜ਼ਾਰ ਇਹੋ ਬਣ ਰਿਹਾ, ਬਾਜ਼ਾਰ ਤੋਂ ਬਾਅਦ ਜਿਹੜੀ ਆ ਉੱਥੇ ਜਗ੍ਹਾ ਨਹੀਂ ਬਚਣੀ, ਇਸ ਲਈ ਜਿਹੜੀ ਹੈਗੀ ਲਾਈਨ ਜਿਹੜੀ ਬਾਅਦ 'ਚ ਵੀ ਲਗਾ ਦਾਂਗੇ। ਬੈ ਬਾਜ਼ਾਰ ਦਾ ਕੰਮ ਜਿਹੜਾ ਮਹੀਨੇ 'ਚ ਹੀ ਕੰਪਲੀਟ ਹੋ ਜਾਣਾ ਸਾਰੇ।
ਕੁਝ ਸਰ ਮੇਨ ਬਾਜ਼ਾਰ 'ਚ ਕੁਝ ਖੰਭੇ ਜਿਹੜੇ ਕੋਈ ਵੇਸਟ ਵੀ ਇਸ ਵੇਲੇ ਮੱਪੀ ਕੁਝ ਲੱਗੇ ਦੇ ਨੇਗੇ, ਉਹਨਾਂ ਬਾਰੇ ਜੀ।
ਸਾਡੀ ਨਵੀਂ ਲਾਈਟਾਂ ਜਿਹੜੀਆਂ ਆ ਰਹੀਆਂ, ਆਪਾਂ ਉਹਨੂੰ ਰਿਮੂਵ ਕਰ ਦੇਣੇ ਜੀ।
ਹਾਂਜੀ, ਕੀ ਮਸਲਾ ਸੀ ਅੱਜ ਹੀ ਤੁਹਾਡਾ ਜੀ?
ਮਸਲਾ ਵੇਖੋ ਜੀ, ਜਿੱਦਾਂ ਪ੍ਰਧਾਨ ਸਾਹਿਬ ਸਾਡੇ ਕਹਿੰਦੇ ਨੇ ਕਿ ਡੇਰਾ ਬਾਬਾ ਨਾਨਕ ਦੇ ਮਸਲੇ ਬਹੁਤ ਨੇ, ਪਰ ਉਹਦੇ ਵਿੱਚ ਜਿਹੜੇ ਸਾਡੇ ਮੇਨ ਮਸਲੇ ਸੀ ਕਿ ਜਿੱਦਾਂ ਤਹਿ ਬਜ਼ਾਰੀ, ਬਿਜਲੀ ਦੇ ਖੰਭੇ, ਪਲਾਸਟਿਕ ਦੇ ਲਿਫਾਫੇ, ਉਹਨਾਂ ਇੱਕ ਪਾਣੀ ਦਾ ਮਸਲਾ ਜਿਹੜਾ ਬੜਾ ਵੱਡਾ ਮਸਲਾ ਸੀ, ਉਹ ਈਓ ਸਾਹਿਬ ਨੇ ਮੌਕੇ 'ਤੇ ਸਾਡਾ ਹੱਲ ਕਰ ਦਿੱਤਾ। ਉਹਦੇ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਜਿਹੜੇ ਮਸਲੇ ਪੈਂਡਿੰਗ ਨੇ, ਉਹ ਉਹਨਾਂ ਦਾ ਹੱਲ ਜਿਹੜਾ ਵਾ ਵਿਦਇਨ ਟਵੰਟੀ ਡੇਜ਼, ਆਪਾਂ ਵੀਹ ਦਿਨ ਲਾ ਕੇ ਚੱਲਦੇ ਹਾਂ, ਅਤੇ ਉਹ ਕਹਿੰਦੇ ਤੁਹਾਡਾ ਵੀਹ ਦਿਨ ਦੇ ਵਿੱਚ ਆਪਾਂ ਤੁਹਾਡੇ ਮਸਲੇ ਹੱਲ ਕਰ ਦਿੱਤੇ ਜਾਣਗੇ। ਅਤੇ ਸਾਨੂੰ ਬਹੁਤ ਵਧੀਆ ਲੱਗਿਆ ਉਹਨਾਂ ਨਾਲ ਗੱਲ ਕਰਕੇ ਵੀ, ਅਤੇ ਸਾਨੂੰ ਪੂਰਾ ਯਕੀਨ ਹੈ ਕਿ ਸਾਡੀ ਦੁਕਾਨਦਾਰਾਂ ਦੀ ਮੁਸ਼ਕਲਾਂ ਉਹਨਾਂ ਨੇ ਹੱਲ ਕੀਤੀਆਂ ਨੇ ਅਤੇ ਅਗਾਂਹ ਵੀ ਉਹਨਾਂ ਦੇ ਸਹਿਯੋਗ ਨਾਲ ਸਾਰੇ ਮਸਲੇ ਹੱਲ ਹੁੰਦੇ ਜਾਣਗੇ।